C I C U ਵੱਲੋਂ ਜਿਹੜਾ ਸੋਲ੍ਹਵਾਂ ਕਾਈਜਨ ਕੰਪੀਟੀਸ਼ਨ ਕਰਵਾਇਆ ਗਿਆ, ਸਾਡੇ ਨਾਲ ਜਨਰਲ ਸੈਕਟਰੀ ਹਨੀ ਸੇਠੀ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਮਕਸਦ ਹੈਗਾ ਜਿਹੜਾ ਇੰਡਸਟਰੀ ਦੇ ਜਿਹੜਾ ਇਹ ਕੰਪੀਟੀਸ਼ਨ ਕਰਵਾਇਆ?
ਦੇਖੋ, ਹਰ ਸਾਲ ਡਿਫਰੈਂਟ ਡਿਫਰੈਂਟ ਕੰਪਨੀਆਂ ਤੋਂ ਟੀਮਾਂ ਆਉਂਦੀਆਂ। ਇਸ ਵਾਰ ਛੱਤੀ ਟੀਮਾਂ ਸੀਗੀਆਂ ਅਤੇ ਹਰ ਵਾਰ ਨਵਾਂ ਨਵਾਂ ਕੁਛ ਸਿੱਖਣ ਨੂੰ ਮਿਲਦਾ।
ਹਾਂਜੀ।
ਕਈ ਮੈਂ ਬੱਚੇ ਦੇਖੇ ਆ, ਨੋਟ ਕਰ ਰਹੇ ਸੀਗੇ ਕਿ ਇਹਨਾਂ ਨਾਲ ਆਹ ਕੀਤਾ ਜਾ ਸਕਦਾ, ਇਹਨਾਂ ਨਾਲ ਇਹ ਇੰਪਰੂਵਮੈਂਟ ਹੋ ਸਕਦੀ ਹੈ ਅਤੇ ਬੜਾ ਅੱਛਾ ਰਿਹਾ।
ਕਿੱਥੋਂ ਕਿੱਥੋਂ ਆਈਆਂ ਸੀ ਟੀਮਾਂ, ਕਿਹੜੀ ਕਿਹੜੀ ਇੰਡਸਟਰੀ ਹੈ?
ਲੁਧਿਆਣੇ ਤੋਂ ਸੀਗੀਆਂ, ਇੱਕ ਦੋ ਗੁੜਗਾਉਂ ਤੋਂ ਸੀਗੀਆਂ, ਬੋਮ ਆਪਣਾ ਚੇਨਈ ਤੋਂ ਸੀਗੀਆਂ ਟੀਮਾਂ, ਡੇਰਾ ਬੱਸੀ ਤੋਂ ਸੀਗੀਆਂ, ਅੰਮ੍ਰਿਤਸਰ ਤੋਂ ਸੀ, ਡਿਫਰੈਂਟ ਡਿਫਰੈਂਟ ਟੀਮਾਂ ਸੀਗੀਆਂ।
ਹਾਂਜੀ।
ਹਾਂਜੀ।
ਜੀ ਸਰ, ਕੀ ਉਦੇਸ਼ ਕੀ ਹੈਗਾ ਇਹਦਾ?
ਦੇਖੋ, ਹਰ ਵਾਰ ਇਹ ਕੁਛ ਨਾ ਕੁਛ ਨਈ ਨਈ ਡਿਵੈਲਪਮੈਂਟ, ਨਵਾਂ ਨਵਾਂ ਕੰਮ 'ਚ ਇੰਪਰੂਵਮੈਂਟ ਲਈ ਇਹ ਸਾਰਾ ਕੁਛ ਕਰਾਇਆ ਜਾਂਦਾ ਹੈਗਾ ਅਤੇ ਕਾਫੀ ਕੁਛ ਸਿੱਖਣ ਨੂੰ ਮਿਲਦਾ ਸਾਰਿਆਂ ਨੂੰ। ਹਾਂਜੀ।
ਇਸ ਵਾਰ ਟੀਮਾਂ ਵੀ ਕਾਫੀ ਜ਼ਿਆਦਾ ਆਈਆਂ ਕਹਿੰਦੇ।
ਹਾਂਜੀ ਹਾਂਜੀ ਇਸ ਵਾਰ ਟੀਮਾਂ ਕਾਫੀ ਟੀਮਾਂ ਹੋ ਗਈਆਂ ਸੀਗੀਆਂ, ਛੱਤੀ ਟੀਮਾਂ ਹੋ ਗਈਆਂ ਸੀਗੀਆਂ ਅਤੇ ਅਗਲੀ ਵਾਰ ਉਮੀਦ ਹੈ, ਹਾਲਾਂਕਿ ਅਸੀਂ ਲਾਸਟ ਇੱਕ ਦੋ ਦਿਨ ਰਹਿੰਦੇ ਸੀਗੇ ਤਾਂ ਹੋਰ ਤਿੰਨ ਚਾਰ ਟੀਮਾਂ ਹੋਣੀਆਂ ਸੀਗੀਆਂ। ਨੈਕਸਟ ਟਾਈਮ ਮੇ ਬੀ ਅਸੀਂ ਇਹਨੂੰ ਦੋ ਦਿਨ ਦਾ ਕਰਾਂਗੇ ਅਤੇ ਜਲਦੀ ਸ਼ੁਰੂ ਕਰ ਦਾਂਗੇ ਤਾਂ ਕਿ ਟਾਈਮ ਸਿਰ ਖਤਮ ਹੋ ਜਾਏ।
ਜੀ, ਅਵਾਰਡ ਵੀ ਦਿੱਤੇ ਗਏ ਨੇ।
ਜੀ ਜੀ ਅਵਾਰਡ ਵੀ ਦਿੱਤੇ ਗਏ ਆ ਫਸਟ, ਸੈਕਿੰਡ, ਥਰਡ ਨੂੰ। ਹਾਂਜੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਇਸ ਚੀਜ਼ ਨੂੰ ਰੈਕੋਗਨਾਈਜ਼ ਕਰਨਾ ਚਾਹਾਂਗਾ ਕਿ ਅੱਜ ਦੀ ਟੀਮ ਦੇ ਜਿਹੜੇ ਪਾਰਟਿਸਪੇਸ਼ਨ ਰਹੀ ਹੈ, ਉਹ ਬਹੁਤ ਹੀ ਵਧੀਆ ਲੈਵਲ ਦੀ ਰਹੀ ਹੈ, ਕਿਉਂਕਿ ਇਹ ਫਸਟ ਟਾਈਮ ਹੋਇਆ ਕਿ ਛੱਤੀ ਟੀਮਾਂ ਨੇ ਪਾਰਟਿਸਪੇਟ ਕੀਤਾ ਹੈ। ਤੁਸੀਂ ਨੋਟ ਕੀਤਾ ਹੁਣ, ਅਸੀਂ ਦੋ ਵਜੇ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਤੇ ਹੁਣ ਇਸ ਟਾਈਮ ਤੇ ਅੱਠ ਵਜਣ ਵਾਲੇ ਹੋ ਗਏ ਹੈ। So but we didn't want to demotivate, ਅਸੀਂ ਡੀਮੋਟੀਵੇਟ ਨਹੀਂ ਕਰਨਾ ਚਾਹੁੰਦੇ ਸੀ ਵੀ ਜਿਹੜੇ ਵੀ ਟੀਮ ਮੈਂਬਰ ਜੁਆਇਨ ਕਰ ਰਹੇ ਹੈ। ਹੁਣ ਤੁਸੀਂ ਨੋਟ ਕੀਤਾ ਹੋਣਾ, ਚੇਨਈ ਤੋਂ ਟੀਮਾਂ ਆਈਆਂ ਹੈਗੀਆਂ, ਦਿੱਲੀ ਤੋਂ, ਨੋਇਡਾ ਤੋਂ, ਗਾਜ਼ੀਆਬਾਦ ਤੋਂ ਟੀਮਾਂ ਆਈਆਂ ਹੈਗੀਆਂ। ਉਹਦੇ ਨਾਲ ਕੀ ਹੈ, ਸਾਡਾ ਇੱਕ ਆਪ ਦਾ ਇੱਕ ਕੰਪੀਟੀਸ਼ਨ ਲੈਵਲ ਜਦੋਂ ਉਹਨਾਂ ਨਾਲ ਹੁੰਦਾ, ਅਸੀਂ ਉਹਨਾਂ ਦੇ ਕਾਇਜ਼ਨ ਦੇਖਦੇ ਹਾਂ, ਆਪਣੇ ਰੀਜਨ ਦੇ ਵਿੱਚ ਇੱਕ ਹੋਰ ਇੰਪਰੂਵਮੈਂਟ ਦੀ ਸਾਨੂੰ ਇੱਕ ਮੋਟੀਵੇਸ਼ਨ ਮਿਲਦੀ ਹੈਗੀ ਹੈ। ਸੋ ਇੱਕ ਬਹੁਤ ਹੀ ਵਧੀਆ ਲੈਵਲ ਤੇ ਜਾ ਰਿਹਾ। ਮੈਨੂੰ ਯਾਦ ਹੈ ਜਦੋਂ ਅਸੀਂ ਪਹਿਲੀ ਵਾਰ ਇਵੈਂਟ ਕੀਤਾ ਸੀ ਫਸਟ ਟਾਈਮ, ਉਸ ਟਾਈਮ ਤੇ ਬੜੀ ਮੁਸ਼ਕਿਲ ਨਾਲ ਅੱਠ ਟੀਮਾਂ ਅਸੀਂ ਅਰੇਂਜ ਕਰ ਪਾਏ ਸੀਗੇ ਤੇ ਅੱਠ ਟੀਮਾਂ ਤੋਂ ਅੱਜ ਅਸੀਂ ਇਸ ਲੈਵਲ ਤੇ ਸੋਲਾਂ ਸਾਲ 'ਚ ਪਹੁੰਚੇ ਕਿ ਛੱਤੀ ਟੀਮਾਂ ਪਾਰਟਿਸਪੇਟ ਕਰਨ ਲੱਗ ਗਈਆਂ ਔਰ ਪੂਰੇ ਇੰਡੀਆ ਤੋਂ ਪਾਰਟਿਸਪੇਸ਼ਨ ਹੋਣ ਲੱਗ ਗਈ ਹੈ। ਸੋ ਇੱਕ ਬਹੁਤ ਹੀ ਵਧੀਆ ਇੱਕ ਰੁਝਾਨ ਹੈ ਕਿ ਆਪਣੀ ਜਿਹੜੀ ਇੰਡਸਟਰੀ ਹੈ, ਉਹ ਹੁਣ ਤਰੱਕੀ ਵੱਲ ਨੂੰ ਚੱਲ ਰਹੀ ਹੈਗੀ ਹੈ ਔਰ ਅਗ ਜਿਹੜਾ ਸਾਨੂੰ ਫਿਊਚਰ ਹੈ, ਉਹ ਵੀ ਬਹੁਤ ਵਧੀਆ ਨਜ਼ਰ ਆ ਰਿਹਾ ਹੈਗਾ। ਦੇਖੋ ਜੀ, ਤੁਸੀਂ ਨੋਟ ਕੀਤਾ ਹੁਣ ਅੱਜ ਜਿੰਨੇ ਆਪਣੇ ਮੈਂਬਰ ਸੀਗੇ, ਸਾਰੇ ਯੂਥ ਮੈਂਬਰ ਸੀਗੇ ਔਰ ਦੂਸਰੀ ਗੱਲ, ਉਹਨਾਂ ਦੇ ਵਿੱਚ ਇੱਕ ਸਿੱਖਣ ਦੀ ਵੀ ਤਾਂਘ ਹੈਗੀ ਹੈ। ਤੁਸੀਂ ਨੋਟ ਕੀਤਾ ਹੁਣ ਜਿਹੜੇ ਕਾਇਜ਼ਨ ਬਾਕੀ ਟੀਮਾਂ ਨੇ ਪ੍ਰੈਜ਼ੈਂਟ ਕੀਤੇ, ਇਹ ਅਸੀਂ ਇਵੈਂਟ ਰੱਖਿਆ ਹੀ ਇਸ ਕਰਕੇ, ਇਹਨੂੰ ਅਸੀਂ ਕਹਿੰਦੇ ਲਰਨਿੰਗ ਥਰੂ ਸ਼ੇਅਰਿੰਗ। ਮੇਰੇ ਕੋਲ ਇੱਕ ਆਈਡੀਆ, ਤੁਹਾਡੇ ਕੋਲ ਇੱਕ ਆਈਡੀਆ, ਅਸੀਂ ਦੋਨਾਂ ਨੇ ਐਕਸਚੇਂਜ ਕਰ ਲਿਆ, ਦੋਨਾਂ ਕੋਲ ਦੋ ਦੋ ਆਈਡੀਆ ਹੋ ਗਏ। ਸੋ ਇਸ ਸੋਚ ਨਾਲ ਆਪਾਂ ਇਹ ਕੰਪੀਟੀਸ਼ਨ ਕਰਦੇ ਹਾਂ। ਲੋਕਾਂ ਦਾ ਵੀ ਬਹੁਤ ਵਧੀਆ ਰੁਝਾਨ ਇਸ ਵੱਲ ਚੱਲ ਰਿਹਾ ਹੈ। ਕਾਇਜ਼ਨ ਬੜੇ ਵਧੀਆ ਲੈਵਲ ਦੇ ਆ ਰਹੇ। ਜੇ ਤੁਸੀਂ ਕਾਇਜ਼ਨ ਦੀ ਇਸ ਟਾਈਮ ਦੇਖੋ ਨਾ, ਉਹਦੀ ਕੁਆਲਿਟੀ ਆਫ ਕਾਇਜ਼ਨ, ਉਹ ਬਹੁਤ ਹੀ ਵਧੀਆ ਲੈਵਲ ਦੇ ਕਾਇਜ਼ਨ ਆ ਰਹੇ ਹੈਗੇ ਆ ਜੇ ਅਸੀਂ ਕੰਪੇਅਰ ਕਰੀਏ ਪਿਛਲੇ ਸਾਲਾਂ ਨਾਲੋਂ, ਤੇ ਇੱਕ ਬਹੁਤ ਹੀ ਵਧੀਆ ਇੱਕ ਰੁਝਾਨ ਨਜ਼ਰ ਆ ਰਿਹਾ ਹੈਗਾ।